ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਇਸ ਵੇਲੇ ਫੌਜੀ ਕੋਲੇ ਆ ਕੱਬਰ ਵੱਛੇ। ਤੇ ਵਹਿੜ ਆਈ ਆ ਇੱਕ ਬਾਈ ਦੇ ਕੋਲੇ ਟੋਪ ਦਾ ਨਗੀਨਾ, ਤੇ ਸੋਚਿਆ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੀਏ ਕਿ ਕਿਸੇ ਚਾਹਵਾਨ ਭਰਾ ਦੇ ਕੋਲੇ ਪਹੁੰਚੇ ਤੇ ਉਹ ਇਹਦੀ ਖਰੀਦਦਾਰੀ ਕਰ ਸਕੇ। ਟੋਪ ਦਾ ਹੀਰਾ ਵਹਿੜ ਆ ਸੱਜਣੋ, ਕਿੰਨਾ ਦੁੱਧ ਵੱਧ ਦਿੱਤਾ, ਕਿਹੜਾ ਸੂਆ ਸੂੰਦੀ ਆ, ਸਾਰੀ ਗੱਲਬਾਤ ਕਰਦੇ ਆ। ਦੇਖਣ ਯੋਗ ਚੀਜ਼ ਆ ਸੱਜਣੋ, ਦੋ ਘੜੀਆਂ ਖੜ ਕੇ ਬਹੁਤ ਹੀ ਕਰਮਾਂ ਵਾਲੀ ਖੂਬਸੂਰਤ ਤੇ ਚੰਗਾ ਕੱਦ ਕਾਠ ਤੇ ਚੰਗਾ ਹੀ ਥਣ ਲੇਵਾ ਲੱਗਾ ਹੋਇਆ। ਬਾਕੀ ਤੁਹਾਡੇ ਸਾਹਮਣੇ ਸਕਰੀਨ ਤੇ ਆ, ਵੇਖੋ ਹਜੇ ਦਿਨ ਲੈਂਦੀ ਆ ਸੱਜਣੋ, ਨੋਟ ਕਰਿਓ, ਸੂਣ ਵਾਲੀ ਆ। ਫੇਰੀ ਚੱਲ ਫੇਰੀ ਚੱਲ। ਤੇ ਫੌਜੀ ਸਾਹਿਬ ਸਤਿ ਸ਼੍ਰੀ ਅਕਾਲ, ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ। ਬਸ ਵਧੀਆ, ਮੇਰਾ ਵਾਹਿਗੁਰੂ ਦੀਆਂ।
ਚੜ੍ਹਦੀ ਕਲਾ ਨਾ?
ਹਾਂਜੀ, ਸਾਰੇ ਆਪਣੇ Sandhu Dairy Farm ਦੇਖਣ ਵਾਲੇ ਦਰਸ਼ਕਾਂ ਨੂੰ, ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਠੀਕ ਆ, ਧੰਨਵਾਦ ਆ ਜੀ।
ਹਾਂਜੀ ਹਾਂਜੀ।
ਤੇ ਫੌਜੀ ਸਾਹਿਬ ਆਪਣਾ ਪਿੰਡ ਕੱਬਰ ਵੱਛਾ?
ਪਿੰਡ ਕੱਬਰੋਸ਼ਾ ਵੀਰ, ਆਪਾਂ ਨੂੰ ਨੇੜੇ ਪੈਂਦੀ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਮੁੱਦਕੀ ਨੇੜੇ ਆ ਗਿਆ ਮੇਨ ਸ਼ਹਿਰ।
ਹਾਂਜੀ, ਮੇਨ ਸ਼ਹਿਰ ਤੇ ਆ ਗਿਆ।
ਤੇ ਨੰਬਰ?
ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਹਾਂਜੀ ਠੀਕ ਆ। ਤੇ ਫੌਜੀ ਸਾਹਿਬ ਫਿਰ ਇਹ ਵਹਿੜ ਕਿਹੜਾ ਸੂਆ?
ਇਹ ਸੂਆ ਕੁਲਦੀਪ ਵੀਰ ਦੂਸਰਾ।
ਦੂਜਾ,
ਹਾਂ, ਰੀਜਨਲ ਦੂਜਾ,
ਹਾਂ ਵੀ ਗਰੰਟੀ ਵਾਲਾ,
ਗਰੰਟੀ ਵਾਲਾ, ਤੇ ਮੂੰਹੋਂ ਛੇ ਦੰਦ ਆ, ਮੂੰਹੋਂ ਛਿੱਗੀ ਆ, ਜਵਾਨੀ ਵਾਲੇ ਹਜੇ ਸਿੱਟੇ ਨਹੀਂ ਗੇ।
ਮੂੰਹੋਂ ਛਿੱਗੀ ਹਜੇ। ਠੀਕ ਆ।
ਹਾਂ,
ਤੇ ਫੌਜੀ ਸਾਹਿਬ ਇਹ ਪਲੂਨ ਨੇ ਕਿੰਨਾ ਕੁ ਦੁੱਧ ਦਿੱਤਾ?
ਪਲੂਨ ਨੇ ਵੀਰ ਮਾਲਕਾਂ ਦੇ ਦੱਸਣ ਮੁਤਾਬਕ ਵੀਹ ਕਿਲੋ ਦਿੱਤਾ, ਬਾਕੀ ਲੇਵਾ ਭਾਂਡਾ ਦੱਸੂਗਾ।
ਠੀਕ ਆ, ਹਾਂ ਵੀ ਆਪਾਂ ਪੱਚੀ ਨਹੀਂ ਕਹਿੰਦੇ,
ਆਪਾਂ ਪੱਚੀ ਨਹੀਂ ਕਹਿੰਦੇ ਕਿ ਜਿਹੜਾ ਦਿੱਤਾ ਹੈਗਾ ਉਹ ਹੀ ਕਹਿੰਦੇ ਹੈਗੇ ਆ।
ਹਾਂ ਵੀਹ ਕਿੱਲੋ ਦੁੱਧ ਦਿੱਤਾ ਤੇ ਐਤਕੀ?
ਐਤਕੀ ਉਮੀਦ ਤੇ ਹੈਗੀ ਪੱਚੀ ਦੀ, ਪਰ ਵੀਹ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ ਅਗਲੇ ਨੂੰ।
ਠੀਕ ਆ, ਨਹੀਂ ਦੇ ਦੂਗੀ ਐਤਕੀ ਦੁੱਧ ਦੇ ਦੂਗੀ, ਕੋਈ ਸ਼ੱਕ ਨਹੀਂ।
ਜਿਸ ਹਾਂ, ਜੇ ਇੰਨੇ ਲੇਵੇ ਵਾਲੀ ਨੇ ਦੁੱਧ ਨਾ ਦਿੱਤਾ ਤੇ ਫਿਰ ਦੇਣਾ ਦੇਣਾ ਵੀ ਕਿਹਨੇ ਆ?
ਹਾਂ ਤੇ ਦੇਊ ਕਿਹੜੀ, ਵਾਕਈ ਕੋਈ ਸ਼ੱਕ ਨਹੀਂ। ਤੇ ਦਿਨ ਕਿੰਨੇ ਲੈ ਜੂ ਹਜੇ?
ਦਿਨ ਵੀਰ ਉਹਨਾਂ ਦੇ ਦੱਸਣ ਮੁਤਾਬਕ ਪੰਜ ਦਿਨ ਰਹਿੰਦੇ ਹੈਗੇ ਆ, ਪੰਜ ਦਿਨ ਪਏ ਆ
ਹਜੇ ਪੰਜ ਦਿਨ ਪਏ ਆ ਤੇ ਹਜੇ ਲੈ ਜੂ ਹਫ਼ਤਿਆਂ ਦੇ ਵਿੱਚ ਵਿੱਚ, ਹਨਾ?
ਚਾਹੀਦਾ
ਵੀ ਕਰਮਾਂ ਵਾਲੀ ਨੇ ਹਜੇ ਕੋਈ ਪੁੜੇ ਪਾੜੇ ਉਵੇਂ ਸੱਟੇ ਨਹੀਂਗੇ।
ਹਜੇ ਜਿੰਨੀਆਂ।
ਬਾਕੀ ਚਲੋ ਗਰਮੀ ਆ, ਲੇਵਾ ਭਰੀ ਫਿਰਦੀ, ਸੂਹ ਵੀ ਪਈ ਸਕਦੀ ਆ।
ਹੂੰ ਹਾਂਜੀ, ਉਹ ਪ੍ਰਮਾਤਮਾ ਦੇ ਹੱਥ 'ਚ ਆ।
ਹਾਂ ਪੁੱਤ ਖੋਲੀ ਐ ਨੂੰ ਤੋਰ ਕਰਾਈਏ ਚੈੱਕ।
ਹਾਂ ਦੱਸ।
ਵੇਖੋ ਸੱਜਣੋ, ਆ ਸ਼ੇਰ ਦੇ ਕੱਦ ਤੋਂ ਅੰਦਾਜ਼ਾ ਲਾਇਓ ਜੇ ਵੈੜ ਦਾ ਕੱਦ ਕਾਠ। ਹੁਣ ਮੈਕਸ ਕਿਹਦੇ ਨਾਲ ਕਰੀਏ, ਵਿੱਚ ਇਹ ਗਹਿਰ ਵੀ ਇਹਦੇ ਮੈਕਸ ਆ ਤੇ ਸਾਹੀਵਾਲ ਵੀ ਮੈਕਸ ਆ। ਵੇਖੋ ਭਲਵਾਨਾਂ ਵਰਗੀ ਆ ਕਰਮਾਂ ਵਾਲੀ, ਉਹੀ ਪਰਵਾਹ ਨਹੀਂ ਕਰਦੀ, ਜਿੱਧਰ ਨੂੰ ਜੀ ਕਰਦਾ। ਵੇਖੋ ਦੇਖੋ ਸੱਜਣੋ, ਥੋੜੀ ਜੀ ਨਾ ਜਵਾਨੀ ਚ ਆ ਤੇ ਕਾਹਲੀ ਕਰਦੀ ਆ।
ਧਲਿਆਰੇ ਦੀ ਔੜ ਕਰਦੀ ਆ।
ਹਾਂ, ਇੱਕ ਰਹੀ ਇਹ ਸੰਗਲ ਚ ਹਨਾ,
ਉਹਨਾਂ ਕੋਲ ਸੰਗਲ 'ਚ ਹੀ ਰਹੀ ਹੈਗੀ ਉਹਨਾਂ ਕੋਲ, ਬਾਕੀ ਰਹੀ ਪਿਛਲੇ ਪਿਛਲੇ ਪਾਸੇ।
ਤੇ ਤਾਂ ਵੀ ਕਰਦੀ ਆ। ਪਿਛਲੇ ਪਾਸੇ ਬੰਦੇ ਘੱਟ ਲੱਗਦੇ ਸੀ ਹਨਾ ਮੱਥੇ।
ਹਾਂ, ਮੱਥੇ ਘੱਟ ਲੱਗਦੇ ਸੀਗੇ।
ਠੀਕ ਆ, ਠੀਕ ਆ, ਠੀਕ
ਇਹ ਤੇ ਪਹਿਲੇ ਦਿਨ ਤਾਂ ਬਹੁਤ ਕੀਤਾ ਇਹਨੇ, ਹਜੇ ਤਾਂ ਫਿਰ ਵੀ ਢਲ ਗਈ ਵਿਚਾਰੀ, ਦਿਨ ਦੀ ਦਿਨ ਫਰਕ।
ਠੀਕ ਆ। ਬੰਨ ਦਿਓ ਫੌਜੀ ਸਾਹਿਬ, ਕੋਈ ਗੱਲ ਨਹੀਂ। ਤੇ ਫੌਜੀ ਸਾਹਿਬ, ਇਹਦਾ ਰੇਟ ਕੀ ਰਹੂਗਾ ਜੀ?
ਰੇਟ ਤੇ ਕੁਲਦੀਪ ਵੀਰ ਜੇ ਮਾਲਕ ਇਸ ਤਰ੍ਹਾਂ ਕਰੀਏ ਤਾਂ ਲੱਖ ਰੁਪਈਆ ਮੰਗਦੇ ਸੀਗੇ, ਪਰ ਆਪਾਂ ਉਹ ਨਹੀਂ ਕਰਨਾ ਹੈਗਾ।
ਠੀਕ ਆ, ਹਾਂਜੀ।
ਆਪਾਂ ਪਚਾਸੀ ਹਜ਼ਾਰ ਕਰਦੇ ਆ ਇਹਦਾ,
ਇਹਦਾ ਪਚਾਸੀ ਹਜ਼ਾਰ ਰੁਪਈਆ ਮੁੱਲ, ਤੇ ਉਹਦੇ ਚੋਂ ਕਿੰਨਾ ਕੁ ਮਾਨਤਾਨ ਕਰ ਦਈਏ?
ਮਾਨਤਾਨ ਕਰ ਦਾਂਗੇ ਤਿੰਨ ਹਜ਼ਾਰ ਦਾ, ਤਿੰਨ ਹਜ਼ਾਰ ਦਾ ਕਰ ਦਾਂਗੇ ਮਾਨਤਾਨ, ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ ਛੋੜ ਛੱਪਾ ਮੌਕੇ ਤੇ
ਮੌਕੇ ਛੋੜ ਛੱਪਾ ਆਏ ਵੀਰ ਦਾ ਭੈਣ ਦਾ ਸਾਰਾ ਛੋੜ ਛੱਪਾ ਕਰਾਂਗੇ ਜ਼ਰੂਰ, ਆਪਾਂ
ਬਿਆਸੀ ਹਜ਼ਾਰ ਚੋਂ ਛੋੜ ਛੱਪਾ ਕਰਾਂਗੇ।
ਛੋੜ ਛੱਪਾ ਕਰ ਦਾਂਗੇ।
ਯਾਰ ਇਦੋਂ ਗਾਂਹ ਤਾਂ ਹੁਣ ਰੱਬ ਦਾ ਨਾਂ ਹੀ ਆ ਫੌਜੀ ਸਾਹਿਬ ਫਿਰ ਹਨਾ।
ਦੁੱਧ ਵੀ ਤੇ ਸਾਢੇ ਪੰਜ ਫੈਂਟ ਆਉਂਦੀ ਹੈ ਵੀਰ, ਹੁਣ ਆ ਗਿਆ
ਕਿਆ ਬਾਤ ਆ, ਮਾੜਾ ਜਿਹਾ ਮੈਨੂੰ ਨੇੜੇ ਨਹੀਂ ਜਾਣ ਦਿੰਦੀ ਸੀ, ਨਹੀਂ ਤਾਂ ਸੱਜਣੋ ਥਣ ਲੱਗੇ ਪੀੜ੍ਹੀ ਦੇ ਪਾਵਿਆਂ ਵਾਂਗੂ ਕਰਮ ਵਾਲੀ ਨੂੰ ਚਾਰਾਂ ਗੁੱਠਾਂ ਤੇ। ਵੇਖਣ ਵਾਲੀ ਚੀਜ਼ ਆ, ਕੋਈ ਐ ਨਹੀਂ ਗੱਲ ਹੈਗੀ। ਕਿਆ ਬਾਤ ਆ, ਰੁੱਤ ਗਰਮੀ ਚ ਆ ਗਈ ਥੋੜੀ ਜੀ, ਤੇ ਜੇ ਕਿਤੇ ਸਿਆਲ ਹੁੰਦਾ ਤਾਂ ਗੱਲਾਂ ਹੋਰ ਹੋਣੀਆਂ ਸੀ ਫੌਜੀ ਸਾਹਿਬ ਇਹਦੀਆਂ।
ਹੈ ਵੀ ਗਰਮੀ ਦਾ ਤੋਹਫਾ ਹੀ ਆ,
ਹਾਂ, ਬਾਕੀ ਐ ਆ ਵੀ ਗਰਮੀ ਮੰਨਣ ਦੀ ਪਤਾ ਹੀ ਨਹੀਂ ਇਹਨੂੰ ਹਨਾ।
ਗਰਮੀ ਨਹੀਂ ਮੰਨਦੀ ਭੋਰਾ ਵੀ।
ਨਹੀਂ ਠੀਕ ਆ, ਬਾਕੀ ਸੀਲ ਸਾਊ ਵੀ ਬਹੁਤ ਆ,
ਸੀਲ ਸਾਊ ਬਹੁਤ ਆ, ਉਹ ਥੋੜਾ ਕੈਮਰੇ ਦਾ ਕਰਕੇ ਇੱਕ, ਹਾਂ ਧਲਿਆਰੇ ਦਾ ਕਰਕੇ ਥੋੜਾ।
ਕੈਮਰੇ ਦਾ ਕਰਕੇ ਇੱਕ ਧਲਿਆਰੇ ਦਾ ਕਰਕੇ ਹਨਾ। ਬਿਆਸੀ ਚੋਂ ਮਾਨਤਾ ਨਾ ਸੱਜਣੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।